ਪੁਲਿਸ ਦੀ ਵਰਦੀ ਅਕਸਰ ਹੀ ਸੁਰਖੀਆਂ 'ਚ ਰਹਿੰਦੀ ਹੈ। ਪੁਲਿਸ ਦੀ ਵਰਦੀ ਨੂੰ ਲੈ ਕੇ ਕਈ ਸਵਾਲ ਉੱਠਦੇ ਨੇ ਕਿ ਕਈ ਵਾਰ ਕੋਈ ਅਜਿਹੇ ਕਾਰਨਾਮੇ ਕਰ ਦਿੰਦੇ ਨੇ ਕਿ ਸੁਰਖੀਆਂ ਦਾ ਕਾਰਨ ਬਣ ਜਾਂਦੇ ਨੇ। ਪਿਛਲੇ ਦਿਨੀ ਵੀ SHO ਭੂਸ਼ਣ ਕੁਮਾਰ ਨੇ ਇੱਕ ਅਜਿਹਾ ਕਾਰਨਾਮਾ ਕਰ ਦਿੱਤਾ ਜਿਸ ਕਾਰਨ ਉਹ ਕਾਫੀ ਸੁਰਖੀਆਂ ਦਾ ਬਣਿਆ ਤੇ ਨਾਲ ਹੀ ਇੱਕ ਪੁਲਿਸ ਦੇ ਉੱਤੇ ਵੀ ਸਵਾਲ ਖੜਾ ਹੋ ਗਿਆ ਕਿ ਇਹਨਾਂ ਨੇ ਸਾਡੀ ਸੁਰੱਖਿਆ ਕਰਨੀ ਹੈ ਜਾਂ ਫਿਰ ਸਾਨੂੰ ਇਹਨਾਂ ਦੇ ਕੋਲੋਂ ਹੀ ਡਰਨ ਦੀ ਲੋੜ ਹੈ। ਮਾਮਲਾ ਸੀ ਕਿ ਇੱਕ ਔਰਤ ਨੇ SHO ਭੂਸ਼ਣ ਕੁਮਾਰ ਦੇ ਉੱਤੇ ਇਲਜ਼ਾਮ ਲਗਾਇਆ ਸੀ ਕਿ ਇਸਨੇ ਮੇਰੇ ਨਾਲ ਛੇੜਛਾੜ ਕੀਤੀ ਹੈ। ਇੱਕ ਆਡੀਓ ਵੀ ਵਾਇਰਲ ਹੁੰਦੀ ਹੈ ਤਾਂ ਉਸਨੇ ਇਹ ਵੀ ਕਿਹਾ ਕਿ ਜੋ ਉਸਦੀ ਬੱਚੀ ਹੈ ਚੌਦਾਂ ਸਾਲਾਂ ਦੀ ਨਾਬਾਲਗ ਰੇਪ ਦੀ ਪੀੜਤ ਹੈ, ਉਸ ਦੇ ਨਾਲ ਵੀ SHO ਦੇ ਵੱਲੋਂ ਗਲਤ ਵਿਵਹਾਰ ਕੀਤਾ ਗਿਆ। ਇਹ ਮਾਮਲਾ ਹੁਣ ਇੰਨਾ ਵੱਧ ਚੁੱਕਿਆ ਹੈ ਕਿ ਉਸ ਦੇ ਖਿਲਾਫ ਐਫ ਆਈ ਆਰ ਦੇ ਆਰਡਰ ਹੋ ਚੁੱਕੇ ਨੇ, ਚਾਈਲਡ ਕਮਿਸ਼ਨ ਨੇ ਦਖਲ ਦੇ ਦਿੱਤਾ ਹੈ। ਕੀ ਕੁਝ ਚੱਲ ਰਿਹਾ ਪੁਲਿਸ ਦੀ ਵਰਦੀ ਨੂੰ ਲੈ ਕੇ, ਕਿਉਂ ਇੰਨੇ ਸਵਾਲ ਉੱਠ ਰਹੇ ਨੇ? ਇੱਕ ਹਰਿਆਣੇ ਦੇ ਵਿੱਚ ਵੀ ADGP suicide ਕਰ ਲੈਂਦਾ ਹੈ, ਉਸ ਤੋਂ ਬਾਅਦ ਏਐਸਆਈ ਦਾ ਮਾਮਲਾ ਆਉਂਦਾ ਹੈ। ਇਹ ਚੱਲ ਕੀ ਰਿਹਾ, ਇਸ ਸਾਰੇ ਵਿਸ਼ੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਡਾਕਟਰ ਸੁਰਿੰਦਰਪਾਲ, ਜਿਨ੍ਹਾਂ ਦੇ ਨਾਲ ਅਸੀਂ ਸਾਰੇ ਮਾਮਲੇ ਦੇ ਉੱਤੇ ਚਰਚਾ ਕਰਾਂਗੇ, ਚੱਲ ਕੀ ਰਿਹਾ ਉਹਨਾਂ ਦੇ ਕੋਲੋਂ ਸਮਝਾਂਗੇ ਤੇ ਅੱਗੇ ਕੀ ਕੁਝ ਡਿਵੈਲਪਮੈਂਟਸ ਇਸ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਮੈਂ ਸ਼ੁਰੂਆਤ 'ਚ ਗੱਲ ਕਰੀ ਕਿ ਪੁਲਿਸ ਦੇ ਸਾਡੇ ਸੁਰੱਖਿਆ ਲਈ ਬਣੀ ਹੋਈ ਹੈ, ਪਰ ਹੁਣ ਅਜਿਹੇ ਕਾਰਨਾਮੇ ਪੁਲਿਸ ਵਾਲਿਆਂ ਦੇ ਸਾਹਮਣੇ ਆਉਂਦੇ ਨੇ ਕਿ ਸਾਨੂੰ ਅਜਿਹਾ ਲੱਗਦਾ ਕਿ ਸਾਨੂੰ ਇਹਨਾਂ ਦੇ ਕੋਲੋਂ ਡਰਨ ਦੀ ਲੋੜ ਹੈ। ਅਸੀਂ ਆਪਣੀ ਸ਼ਿਕਾਇਤ ਕੀ ਦਰਜ ਕਰਵਾਉਣੀ ਹੈ ਕਿ ਇਹਨਾਂ ਦੇ ਖਿਲਾਫ ਹੀ ਸ਼ਿਕਾਇਤਾਂ ਦਰਜ ਹੋਣ ਲੱਗ ਪਈਆਂ। SHO ਦਾ ਤੁਸੀਂ ਮਾਮਲਾ ਦੇਖਿਆ ਹੀ ਹੈ, ਆਡੀਓਸ ਵਾਇਰਲ ਹੁੰਦੀਆਂ ਨੇ, ਉਹਨਾਂ ਦੇ ਖਿਲਾਫ ਹੁਣ ਐਫ ਆਈ ਆਰ ਦਰਜ ਹੋਣ ਦੇ ਵੀ ਆਰਡਰ ਆ ਗਏ ਨੇ। ਇਸ ਸਾਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ ਸਾਕਸ਼ੀ, ਇਹਦੇ 'ਚ ਪਹਿਲਾਂ ਤਾਂ ਮੈਂ ਇੰਸੀਡੈਂਟ ਦੀ ਗੱਲ ਕਰ ਦਵਾਂ, ਜਿਹੜਾ ਘਟਨਾਕ੍ਰਮ ਹੋਇਆ, ਫਿਰ ਮੈਂ ਗੱਲ ਕਰਾਂਗਾ ਵੀ ਇਹ ਇੰਸੀਡੈਂਟ ਇੱਦਾਂ ਦੇ ਵਾਕਿਆ ਕਿਉਂ ਵਾਪਰਦੇ ਪਏ ਨੇ, ਕਿਉਂ ਦਾ ਖਾਕੀ ਜਿਹੜੀ ਆ ਉਹ ਦਾਗਦਾਰ ਹੁੰਦੀ ਪਈ ਹੈ। ਪਹਿਲੀ ਗੱਲ ਨੂੰ ਇਹ ਸਮਝਣਾ ਪਵੇਗਾ ਕਿ ਜਿਹੜਾ ਇਹ ਵਾਕਿਆ ਹੈਗਾ ਇਹ ਫਿਲੌਰ ਥਾਣੇ ਦੇ SHO ਰਹਿ ਚੁੱਕੇ ਭੂਸ਼ਣ ਕੁਮਾਰ ਦਾ, ਜਿਹਦੇ ਖਿਲਾਫ ਅੱਜ ਚਾਈਲਡ ਕਮਿਸ਼ਨ, ਜਿਹਨੂੰ ਬਾਲ ਆਯੋਗ ਕਹਿੰਦੇ ਆ, ਬੱਚਿਆਂ ਦੀ ਰਾਖੀ ਲਈ ਜਿਹੜਾ ਕਮਿਸ਼ਨ ਬਣਿਆ ਹੋਇਆ ਉਹਨਾਂ ਦੇ ਘ ਅਧਿਕਾਰਾਂ ਦੀ ਰਾਖੀ ਲਈ, ਉਸ ਦੇ ਚੇਅਰਮੈਨ ਕੰਵਰਦੀਪ ਸਿੰਘ ਨੇ ਅੱਜ ਆਰਡਰ ਕੀਤੇ ਨੇ ਐਸਐਸਪੀ ਹਰਿੰਦਰ ਸਿੰਘ ਵਿਰਕ ਨੂੰ ਕਿ ਇਸ ਦੇ ਵਿੱਚ ਤਤਕਾਲ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਕਾਰਵਾਈ ਕਰਕੇ ਅੱਗੋਂ ਸਟੇਟਸ ਰਿਪੋਰਟ ਹੈ ਉਹ ਫਾਈਲ ਕੀਤੀ ਜਾਵੇ। ਉਹਨਾਂ ਨੇ ਡਾਇਰੈਕਟ ਲਿਖਿਆ ਕਿ ਇਹਦੇ 'ਚ ਮੁਕੱਦਮਾ ਦਰਜ ਥਾਣੇਦਾਰ ਦੇ ਖਿਲਾਫ ਕੀਤਾ ਜਾਵੇ ਤੇ ਤੇਈ ਤਰੀਕ ਨੂੰ ਚਾਈਲਡ ਕਮਿਸ਼ਨ ਚੰਡੀਗੜ੍ਹ ਵਿਖੇ ਪੇਸ਼ ਹੋ ਕੇ ਇਹਦੇ 'ਚ ਸਾਨੂੰ ਸਟੇਟਸ ਰਿਪੋਰਟ ਦਿੱਤੀ ਜਾਵੇ। ਉਹਨਾਂ ਨੇ ਹਵਾਲਾ ਦਿੱਤਾ ਕਿ ਚੌਦਾਂ ਸਾਲਾਂ ਦੀ ਇੱਕ ਬੱਚੀ ਨੂੰ ਜਦੋਂ ਉਸ ਦੀ ਮਾਂ ਉਹਦੇ ਨਾਲ ਬਲਾਤਕਾਰ ਹੁੰਦਾ, ਥਾਣੇ ਲੈ ਕੇ ਜਾਂਦੀ ਹੈ ਤੇ ਭੂਸ਼ਣ ਕੁਮਾਰ, ਜੋ ਉਹਦੀ ਮਾਂ ਨੇ ਐਲੀਗੇਸ਼ਨ ਲਗਾਏ ਹੈ, ਜੋ ਇੱਕ ਅਖਬਾਰ 'ਚ ਖਬਰ ਵੀ ਛਪੀ ਹੈ ਕਿ ਉਹਦੀਆਂ ਚੁੰਮੀਆਂ ਲਿੱਤੀਆਂ ਤੇ ਉਹਨੂੰ ਉਹਦੀ ਮਾਂ ਨੂੰ ਇਹ ਵੀ ਕਿਹਾ ਕਿ ਇਹਦਾ ਮੈਡੀਕਲ ਚੈੱਕਅਪ ਤਾਂ ਮੈਂ ਹੀ ਕਰ ਦਿੰਦਾ।
ਇਹ ਇੱਕ ਚੌਦਾਂ ਸਾਲਾਂ ਦੀ ਬੱਚੀ ਜਿਹਦੇ ਨਾਲ ਸਰੀਰਕ ਸ਼ੋਸ਼ਣ ਹੋਇਆ ਹੋਵੇ ਔਰ ਉਹਦੀ ਮਾਂ ਉਹਦੀ ਗੁਹਾਰ ਲੈ ਕੇ ਅਗਸਤ ਮਹੀਨੇ ਦੇ ਵਿੱਚ ਥਾਣੇ ਗਈ ਹੋਵੇ ਤੇ ਉਹਨੂੰ ਦੋ ਮਹੀਨੇ ਥਾਣੇ ਦੇ ਵਿੱਚ ਚੱਕਰ ਕੱਟਣੇ ਪੈਣ ਤੇ ਅੱਗੋਂ ਭੂਸ਼ਣ ਕੁਮਾਰ ਉਸ ਬੱਚੀ ਨੂੰ ਚੁੰਮੇ ਤੇ ਨਾਲੇ ਕਵੇ ਕਿ ਇਹਦਾ ਮੈਡੀਕਲ ਮੈਂ ਹੀ ਕਰ ਲਾਂ, ਇਸ ਤੋਂ ਵੱਡੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਔਰ ਮੈਂ ਆਪਣੇ ਜਿੰਨਾ ਕੁ ਮੇਰਾ ਕੈਰੀਅਰ ਰਿਹਾ, ਮੈਂ ਉਸ ਕੈਰੀਅਰ 'ਚ ਪਹਿਲੀ ਵਾਰ ਇੱਦਾਂ ਦਾ ਘਟਨਾਕ੍ਰਮ ਸੁਣਿਆ ਜਿਹਨੇ ਸਾਰੀ ਮਾਨਵਤਾ ਨੂੰ ਝਿੰਜੋੜ ਕੇ ਰੱਖਤਾ। ਔਰ ਦੂਸਰੀ ਜਿਹੜੀ ਗੱਲ ਹੈ ਕਿ ਉਸੇ ਸਮਾਂਤਰ ਰੂਪ ਦੇ ਵਿੱਚ ਰਾਜ ਲਾਲੀ ਗਿੱਲ ਨੇ, ਜਿਹੜੇ ਸਭ ਇਹਦੇ ਮੌਜੂਦਾ ਮਹਿਲਾ ਕਮਿਸ਼ਨ ਦੇ ਚੇਅਰਮੈਨ ਨੇ, ਉਹ ਅਲੱਗ ਕੇਸ ਦਰਜ ਕਰਵਾਉਣਗੇ। ਉਹਦੇ ਵਿੱਚ ਉਹਨਾਂ ਨੇ ਸੀਸੀਟੀਵੀ ਫੁਟੇਜ ਥਾਣੇ ਦੀਆਂ ਮੰਗੀਆਂ, ਕਿਉਂਕਿ ਇਹਨੇ ਜਿਸ ਲੜਕੀ ਨਾਲ ਬਲਾਤਕਾਰ ਹੋਇਆ ਚੌਦਾਂ ਸਾਲਾਂ ਦੀ, ਉਹਦੀ ਮਾਂ ਨੂੰ ਇਹਨੇ ਇਕੱਲੇ ਬੁਲਾਇਆ ਵੀ ਤੂੰ ਕੱਲਾ ਕੱਲੀ ਮੇਰੇ ਕੋ ਆ। ਉਹਨੇ ਕਿਹਾ ਮੈਂ ਆਪਣੀ ਕੁੜੀ ਨੂੰ ਲੈ ਕੇ ਆਵਾਂ, ਕਹਿੰਦਾ ਨਹੀਂ ਤੂੰ ਮੇਰੇ ਕੋਲ ਕੱਲੀ ਆ। ਉਹਨੇ ਕਿਹਾ ਵੀ ਮੇਰਾ ਘਰ ਵਾਲਾ ਕੰਮ ਤੇ ਗਿਆ, ਕਹਿੰਦਾ ਫਿਰ ਮਿੰਟੋ ਮਿੰਟੀ ਆ ਜਾ। ਇਹ ਜਿਹੜੀ ਹੈ ਉਹਦੀ ਮਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ। ਕਿਸੇ ਲੇਡੀ ਨੂੰ ਇੱਕ ਇੰਸਪੈਕਟਰ ਦੁਆਰਾ ਇਕੱਲੇ ਬੁਲਾਉਣਾ, ਉਹ ਵੀ ਬਾਹਰ, ਇਹ ਆਪਣੇ ਆਪ 'ਚ ਇੱਕ ਸ਼ਰਮਨਾਕ ਵੀ ਹੈ ਔਰ ਕਾਨੂੰਨੀ ਜੁਰਮ ਵੀ ਹੈ। ਹਾਂ, ਲੇਡੀ ਕਾਂਸਟੇਬਲ ਤਫਤੀਸ਼ ਲਈ ਬੁਲਾਵੇ, ਲੇਡੀ ਇੰਸਪੈਕਟਰ ਤਫਤੀਸ਼ ਲਈ ਬੁਲਾਵੇ, ਬਹੁਤ ਵਧੀਆ, ਲੇਕਿਨ ਜੇ ਉਹ ਤੁਸੀਂ ਕਿਸੇ ਨੂੰ ਉਹਨੂੰ ਪ੍ਰਾਈਵੇਟ ਜਗ੍ਹਾ 'ਤੇ ਬੁਲਾਓ, ਉਹ ਇਹ ਵੀ ਉਹ ਇਕੱਲੀ ਆ, ਆਪਣੀ ਕੁੜੀ ਨੂੰ ਨਾਲ ਵੀ ਨਹੀਂ ਆਉਣਾ, ਘਰ ਵਾਲੇ ਨਾਲ ਚਲਾ ਗਿਆ ਕੰਮ 'ਤੇ ਆ ਜਾ, ਤੇ ਇਹ ਇੱਕ ਕਾਨੂੰਨ ਦੇ ਵਿੱਚ ਅਪਰਾਧ ਹੈ। ਜੇ ਅਸੀਂ ਤਿੰਨ ਸੌ ਚੁਰੰਜਾ ਸੈਕਸ਼ਨ ਜਿਹੜਾ, ਹੁਣ ਤਾਂ ਚਲੋ ਬੀ ਐਨ ਐਸ ਆ ਗਈ, ਜਦੋਂ ਆਈ ਪੀ ਸੀ 'ਚ ਅਮੈਂਡਮੈਂਟ ਹੋਈ ਸੀ ਉਹਦੇ ਵਿੱਚ ਸਿੱਧਾ ਸਿੱਧਾ ਸੀ ਕਿਸੇ ਕੁੜੀ ਨੂੰ ਫੋਨ ਕਰਨਾ ਇੱਕ ਕਾਨੂੰਨੀ ਅਪਰਾਧ ਹੈ, ਕਿਸੇ ਕੁੜੀ ਦੀ ਫੋਟੋ ਦੀ ਮਰਜ਼ੀ ਤੋਂ ਬਿਨਾਂ ਖਿੱਚਣਾ ਤਿੰਨ ਸੌ ਚੁਰੰਜਾ ਦੀ ਸੈਕਸ਼ਨ ਲੱਗਦਾ, ਕਿਸੇ ਕੁੜੀ ਦਾ ਤੁਸੀਂ ਪਿੱਛਾ ਵੀ ਕਰਨਾ, ਜੇ ਉਹਨੇ ਕਹਿ ਤਾ ਕਿ ਇਹ ਬੰਦਾ ਮੇਰੇ ਪਿੱਛੇ ਆਉਂਦਾ, ਫਿਰ ਵੀ ਤਿੰਨ ਸੌ ਚੁਰੰਜਾ ਸੈਕਸ਼ਨ ਲੱਗਣਾ। ਛੇੜਛਾੜ ਤਾਂ ਦੂਰ ਦੀ ਗੱਲ ਹੈ, ਯਾਨੀ ਜੇ ਕੋਈ ਕੁੜੀ ਕਹਿ ਦੇਵੇ ਨਾ ਕਿ ਇਹ ਮੇਰੇ ਪਿੱਛੇ ਆ ਰਿਹਾ, ਉਹਦੇ 'ਚ ਐਫ ਆਈ ਆਰ ਦਰਜ ਹੈ ਤਿੰਨ ਸੌ ਚੁਰੰਜਾ ਸੈਕਸ਼ਨ। ਹੁਣ ਉਹਨੂੰ ਬੀ ਐਨ ਐਸ 'ਚ ਬਦਲ ਦਿੱਤਾ ਗਿਆ ਭਾਰਤੀ ਨਿਆਂ ਸੰਹਿਤਾ ਦੇ ਵਿੱਚ। ਅਮੈਂਡਮੈਂਟ ਤਿੰਨ ਸੌ ਚੁਰੰਜਾ ਸੈਕਸ਼ਨ ਦੇ ਵਿੱਚ ਉਦੋਂ ਹੋਈਆਂ ਜਦੋਂ ਦਿੱਲੀ ਦੇ ਵਿੱਚ ਲੜਕੀ ਦੇ ਨਾਲ ਬੱਸ ਦੇ ਵਿੱਚ ਜਬਰ ਜਨਾਹ ਹੋਇਆ ਔਰ ਉਹਨੂੰ ਮਰਡਰ ਕੀਤਾ ਗਿਆ, ਬਹੁਤ ਬੁਰੀ ਤਰ੍ਹਾਂ ਉਹਦਾ ਜਿਸਮਾਨੀ ਹਾਲਾਤ ਖਰਾਬ ਕੀਤੇ ਗਏ। ਉਸ ਤੋਂ ਬਾਅਦ ਤਿੰਨ ਸੌ ਚੁਰੰਜਾ ਏ ਦੇ ਕਾਫੀ ਸੈਕਸ਼ਨ ਦੇ ਵਿੱਚ ਬਦਲਾਵ ਕੀਤੇ ਗਏ ਔਰ ਉਹ ਜਿਹੜੇ ਸੈਕਸ਼ਨ ਬਦਲੇ ਗਏ ਉਹਦੇ ਵਿੱਚ ਕਿਸੇ ਇੰਸਪੈਕਟਰ ਜਾਂ ਕਿਸੇ ਨੂੰ ਰਾਹਤ ਨਹੀਂ ਹੈ, ਉਹ ਵੀ ਹਿੰਦੁਸਤਾਨ ਦੇ ਆਈ ਪੀ ਸੀ ਦੇ, ਹਿੰਦੁਸਤਾਨ ਦੇ ਬੀ ਐਨ ਐਸ ਦੇ ਹਠੀ ਅਧੀਨ ਹੀ ਕੰਮ ਕਰੇਗਾ। ਇਹ ਸੰਵਿਧਾਨ ਸਾਰਿਆਂ ਲਈ ਬਰਾਬਰ ਹੈ। ਸੰਵਿਧਾਨ ਇਹ ਨਹੀਂ ਹੈਗਾ ਕਿ ਕਿਸੇ ਨੇ ਖਾਕੀ ਵਰਦੀ ਪਾਈ ਹੈ ਤਾਂ ਉਹਦੇ ਲਈ ਸੰਵਿਧਾਨ ਹੋਰ ਹੈ। ਹੁਣ ਦੂਸਰੀ ਜਿਹੜੀ ਗੱਲ ਹੈ, ਜਿਹੜਾ ਤੁਹਾਡਾ ਸਵਾਲ ਹੈ ਬਈ ਇਹ ਵਾਕਿਆ ਹੁੰਦੇ ਕਿਉਂ ਪਏ ਆ, ਬੇਸਿਕਲੀ ਪੰਜਾਬ ਜਿਹੜਾ ਨਾ ਇੱਕ ਲੰਬੇ ਦੌਰ ਤੱਕ ਪੁਲਿਸ ਸਟੇਟ ਰਿਹਾ।
ਔਰ ਮੈਂ ਜੇ ਕਹਾਂ ਕਿ ਉੱਨੀ ਸੌ ਅੱਸੀ ਤੋਂ ਬਾਅਦ ਉੱਨੀ ਸੌ ਬਾਨਵੇਂ ਤੱਕ, ਬਾਨਵੇਂ ਕਿਉਂ, ਆਪਾਂ ਸਤਾਨਵੇਂ ਤੱਕ ਹੀ ਗਿਣੀਏ, ਕਿਉਂਕਿ ਸਤਾਨਵੇਂ ਤੱਕ ਵੀ ਜਿਹੜਾ ਕੇ ਪੀ ਐਸ ਗਿੱਲ ਦਾ ਰਾਜ ਰਿਹਾ, ਇਹ ਪੁਲਿਸ ਸਟੇਟ ਹੀ ਰਿਹਾ। ਠੀਕ ਹੈ, ਉਦੋਂ ਬੇਅੰਤ ਸਿੰਘ ਦੀ ਸਰਕਾਰ ਬਣੀ, ਲੇਕਿਨ ਉਹਨੂੰ ਉਸ ਵੇਲੇ ਵੀ ਪੁਲਿਸ ਦਾ ਪੂਰਾ ਅਧਿਕਾਰ ਤੇ ਦੌਰ ਚੱਲਿਆ। ਤੁਸੀਂ ਲਗਾਓ, ਤੁਸੀਂ ਅਠਾਰਾਂ ਸਾਲ, ਸੋਲਾਂ ਸਤਾਰਾਂ ਸਾਲ ਪੁਲਿਸ ਦੀ ਇੱਥੇ ਪੁਲਿਸ ਦੀ ਹੀ ਸਟੇਟ ਰਹੀ ਤੇ ਪੁਲਿਸ ਦਾ ਹੀ ਰਾਜ ਰਿਹਾ। ਅੱਛਾ, ਹੁਣ ਹੁੰਦਾ ਕੀ ਹੈ, ਜਦੋਂ ਇੱਕ ਮਾਨਸਿਕਤਾ, ਇੱਕ ਮਾਈਂਡਸੈਟ ਡਿਵੈਲਪ ਹੋ ਜਾਂਦਾ, ਬ- ਬਣ ਜਾਂਦਾ ਕਿ ਅਸੀਂ ਹੀ ਮਾਲਕ ਹਾਂ, ਤੇ ਉਹ ਜਿਹੜਾ ਤੁਹਾਡਾ ਮਾ- ਦਿਮਾਗ ਦੇ ਵਿੱਚ ਫਤੂਰ ਹੈ ਜਾਂ ਦਿਮਾਗ ਦੇ ਵਿੱਚ ਜਿਹੜਾ ਗਰੂਰ ਹੈ, ਉਹ ਲੰਬੇ ਦੌਰ ਤੱਕ ਜਾਂਦਾ, ਇੱਕਦਮ ਨਹੀਂ ਮਿਲਦਾ। ਦੇਖੋ, ਕਾਫੀ ਬਦਲਾਵ ਜਿਹੜੇ ਆ ਉਹ ਪੁਲਿਸ ਦੇ ਵਿੱਚ ਹੋਏ ਵੀ। ਸੁਮੇਧ ਸਿੰਘ ਸੈਣੀ ਤੱਕ ਪੁਲਿਸ ਦਾ ਤੁਸੀਂ ਦੇਖਿਆ ਹੋਣਾ, ਹੁਣ ਉੱਥੇ ਬਹਿਬਲ ਕਲਾਂ ਕੋਟਕਪੁਰਾ ਚੱਲ ਰਿਹਾ ਸੀ ਧਰਨਾ, ਉੱਥੇ ਸਿੱਧੀ ਜਾ ਕੇ ਗੋਲੀਆਂ ਚਲਾਤੀਆਂ ਗਈਆਂ। ਉਹ ਪੁਲਿਸ ਦਾ ਉਹੀ ਮਾਈਂਡਸੈਟ ਸੀਗਾ ਜਿਹੜਾ ਕਾਲੇ ਦੌਰ ਦੇ ਦੌਰਾਨ ਸੀਗਾ। ਲੇਕਿਨ ਉਸ ਤੋਂ ਬਾਅਦ ਡੀਜੀਪੀ ਸੁਰੇਸ਼ ਅਰੋੜਾ ਬਣੇ, ਜਿਨ੍ਹਾਂ ਨੇ ਲੋਕਾਂ ਦੇ ਵਿੱਚੋਂ ਖਾਕੀ ਦਾ ਇੱਕ ਪਿਆਰ ਜਗਾਇਆ ਲੋਕਾਂ 'ਚ। ਮੈਂ ਉਸ ਦਾ ਗਵਾਹ ਰਿਹਾ ਕਿ ਉਹਨਾਂ ਨੇ ਪਿੰਡੋਂ ਪਿੰਡ ਜਾ ਕੇ, ਲੋਕਾਂ 'ਚ ਜਾ ਕੇ ਪੁਲਿਸ ਪਬਲਿਕ ਫਰੈਂਡਲੀ ਦੀ ਸ਼ੁਰੂਆਤ ਕੀਤੀ। ਔਰ ਇਹ ਸ਼ੁਰੂਆਤ ਗੌਰਵ ਯਾਦਵ ਮੌਜੂਦਾ ਦੌਰ 'ਚ ਜਿਹੜੇ ਪੰਜਾਬ ਦੇ ਡੀਜੀਪੀ ਆ, ਉਹ ਵੀ ਕਰ ਰਹੇ ਨੇ। ਉਹ ਵੀ ਉਸੇ ਹੀ ਲੀਕ ਦੇ ਉੱਤੇ ਵੀ ਲੋਕਾਂ ਨੂੰ ਪੁਲਿਸ ਦੇ ਪ੍ਰਤੀ ਵਿਸ਼ਵਾਸ ਜਗਾਈਏ। ਹੁਣ ਦੇਖੋ, ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ, ਪੁਲਿਸ ਪੂਰੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸਰਪੰਚਾਂ ਕੋਲੋਂ ਸਰਟੀਫਿਕੇਟ ਲੈ ਰਹੀ ਹੈ। ਨਸ਼ ਜਿਹੜੇ ਨਸ਼ੇ ਦੇ ਵਿੱਚ ਮੁੰਡੇ ਲਿਪਤ ਨੇ, ਉਹਨਾਂ ਨੂੰ ਥਾਂ ਆਪ ਜਾ ਜਾ ਕੇ ਡੀ ਐਡਿਕਸ਼ਨ ਸੈਂਟਰਾਂ 'ਚ ਦਾਖਲ ਕਰਾਇਆ ਜਾ ਰਿਹਾ, ਉਹਨਾਂ ਦੀ ਰੀਹੈਬਿਲਿਟੇਸ਼ਨ ਕਰਾਈ ਜਾ ਰਹੀ ਹੈ। ਇਹ ਪੁਲਿਸ ਦਾ ਇੱਕ ਪੋਜ਼ੀਟਿਵ ਰਵੱਈਆ ਵੀ ਹੈ ਜਿਹਨੂੰ ਅਸੀਂ ਕਹਿ ਰਹੇ ਹਾਂ। ਕੁਛ ਹੁਣ ਦੇਖੋ, ਇੱਕ ਹੋਰ ਦੇਖੋ, you I D system ਸ਼ੁਰੂ ਕੀਤਾ ਗਿਆ, ਇਹ ਵੀ ਗੌਰਵ ਯਾਦਵ ਜੀ ਦੇ ਟਾਈਮ ਸ਼ੁਰੂ ਕੀਤਾ ਗਿਆ ਡੀ ਜੀ ਪੀ ਦੇ, ਜਿਹਦੇ ਵਿੱਚ ਤੁਹਾਡੀ ਕੋਈ ਵੀ ਕੰਪਲੇਂਟ ਮੰਨ ਲਓ ਬਰਨਾਲੇ ਵੀ ਹੈ ਤੇ ਤੁਸੀਂ ਇੱਥੋਂ ਬੈਠ ਕੇ ਔਨਲਾਈਨ ਉਹਨੂੰ ਦੇਖ ਸਕਦੇ ਹੋ। ਤੁਹਾਡੀ ਟੈਕਸਟ ਮੈਸੇਜ ਨਾਲ ਦੀ ਨਾਲ ਆਏਗਾ, ਤੁਹਾਡੀ ਕੰਪਲੇਂਟ ਕਿੱਥੇ ਗਈ, ਤੁਹਾਡੀ ਕੰਪਲੇਂਟ ਫਾਈਲ ਹੋ ਗਈ, ਕਿਹੜੇ ਅਫਸਰ ਨੂੰ ਟਰਾਂਸਫਰ ਹੋਈ, ਉਹ ਯਾਨੀ ਯੂਨੀਕ I D number ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਦਿੱਤਾ ਗਿਆ। ਫਿਰ ਇਸੇ ਦੌਰ ਦੇ ਵਿੱਚ ਹੀ ਇੱਕ ਪੁਲਿਸ ਦੀਆਂ ਕੰਪਲੇਂਟਾਂ ਲਈ A D G P rank ਦੇ ਅਫਸਰ, ਜਿਨ੍ਹਾਂ ਨੂੰ ਆਪਾਂ ਜਿਹੜੇ ਫਰੂਕੀ ਨੇ, A D G P Punjab armed police ਦੇ ਏ ਡੀ ਜੀ ਪੀ ਨੇ, ਉਹਨਾਂ ਨੂੰ ਸ਼ਿਕਾਇਤ ਜਿਹੜੀ ਪੰਜਾਬ ਪੁਲਿਸ ਦੀਆਂ ਸ਼ਿਕਾਇਤ ਹੈਗੀਆਂ ਆਉਂਦੀਆਂ, ਉਹਦਾ ਸ਼ਿਕਾਇਤਾਂ ਦਾ ਉਹਦਾ ਇੱਕ ਮੋਨੀਟਰਿੰਗ ਅਫਸਰ ਲਗਾਇਆ ਗਿਆ, ਜਿਹੜੇ ਹਰ ਸ਼ਿਕਾਇਤ ਨੂੰ ਮੋਨੀਟਰ ਕਰਦੇ ਨੇ, ਕਿ ਲੋਕਾਂ ਨੂੰ ਪੁੱਛਦੇ ਵੀ ਨੇ ਕਿ ਤੁਹਾਡੇ ਨਾਲ ਇਹ ਸੈਟੀਸਫਾਈ ਹੋ। ਫਿਰ ਕਮਿਸ਼ਨਰੇਟ ਪੁਲਿਸ ਦੇ ਵਿੱਚ ਬਹੁਤ ਜਾਨ ਪਾਈ ਗਈ, ਲੇਡੀਜ਼ ਅਫਸਰਾਂ ਨੂੰ ਤੈਨਾਤ ਕੀਤਾ ਗਿਆ। ਤੁਸੀਂ ਦੇਖੋ, ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਵੀ ਐਸ ਐਸ ਪੀ ਹੈ, ਬਠਿੰਡੇ ਐਸ ਐਸ ਪੀ ਅਮਨੀਤ ਕੌਰ ਹੈਗੇ ਆ, ਰਵਜੋਤ ਗਰੇਵਾਲ ਹੈ, ਔਰ ਕਾਫੀ ਜਿਹੜੀਆਂ ਲੇਡੀਜ਼, ਪ੍ਰਗਿਆ ਜੈਨ ਵੀ ਰਹੇ ਆ, ਕਾਫੀ ਲੇਡੀਜ਼ ਨੂੰ ਜਿਹੜਾ ਵਾ ਉਭਾਰਿਆ ਵੀ ਗਿਆ। ਹੁਣ ਜਲੰਧਰ ਪੁਲਿਸ ਕਮਿਸ਼ਨਰ ਜਿਹੜਾ ਵਾ ਧਨਪ੍ਰੀਤ ਕੌਰ ਨੇ, ਇਹ ਰਿਫਾਰਮਸ ਲਈ ਕੀਤਾ ਗਿਆ ਤਾਂ ਕਿ ਲੇਡੀਜ਼ ਜਿੰਨੀਆਂ ਜਾਣਗੀਆਂ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋਏਗਾ, ਘੱਟੋ ਘੱਟ ਜਿਹੜੀਆਂ ਪੰਜਾਹ ਪਰਸੈਂਟ ਆਬਾਦੀ ਆ ਉਹ ਕੰਫਰਟ ਫੀਲ ਕਰੇਗੀ। ਅਲਕਾ ਮੀਨਾ ਵੀ ਲੰਬੇ ਟਾਈਮ ਫੀਲਡ 'ਚ ਰਹੇ ਆ, I D D G P Gurpreet Kaur ਦਿਓ ਹੈ, ਇਹ ਵੀ ਤੁਹਾਨੂੰ ਦੇਖਿਆ ਹੋਣਾ ਲਗਾਤਾਰ ਆਪਰੇਸ਼ਨ ਕਰ ਰਹੇ ਆ, ਫੀਲਡ 'ਚ ਜਾ ਰਹੇ ਆ। ਯਾਨੀ ਜਿਹਨੂੰ ਆਪਾਂ ਕਹੀਏ ਨਾ ਇੱਕ ਸਿਸਟਮ ਨੂੰ ਚੇਂਜ ਕੀਤਾ ਗਿਆ ਵੀ ਲੋਕਾਂ ਨਾਲ ਵਧਾਇਆ ਜਾਵੇ। ਲੇਕਿਨ ਫਿਰ ਵੀ ਹਰ ਸਿਸਟਮ ਦੇ ਵਿੱਚ ਕੁਛ ਨਾ ਕੁਛ ਲੋਕ ਐਸੇ ਜਿਹੇ ਹੁੰਦੇ ਆ ਜਿਹੜੇ ਸਿਸਟਮ ਦੀ ਹਵਾ ਕੱਢਦੇ ਆ, ਜਿਹੜੇ ਸਿਸਟਮ ਨੂੰ ਬੈਂਡ ਕਰਦੇ ਆ। ਹੁਣ ਇਸ ਸਿਸਟਮ ਨੂੰ ਬੈਂਡ ਕਰਨ ਵਾਲੇ ਜਿਹੜੇ ਕੁਛ ਅਫਸਰਾਂ ਦੇ ਵਿੱਚ ਜੇ ਮੈਂ ਕਹਾਂ, ਕਿਉਂਕਿ ਕਿਤੇ ਵੀ ਤੁਸੀਂ ਜੇ ਅੱਜ ਮੰਨ ਲਓ ਆਪਾਂ ਡਾਕਟਰੀ ਪੇਸ਼ੇ 'ਚ ਵੀ ਚਲੇ ਜਾਈਏ ਤੇ ਉਹਦੇ ਪੇਸ਼ੇ ਦੇ ਵਿੱਚ ਵੀ ਤੁਹਾਨੂੰ ਵੀਹ ਪੱਚੀ ਪਰਸੈਂਟ ਲੋਕ ਇਹੋ ਜਿਹੇ ਮਿਲਣਗੇ ਜਿਨ੍ਹਾਂ ਦਾ ਮੰਤਵ ਜਿਹੜਾ ਪੈਸਾ ਕਮਾਉਣਾ ਹੋਏਗਾ। ਸਾਡਾ ਪੇਸ਼ਾ ਪੱਤਰਕਾਰੀ ਹੈ, ਸਾਡੇ ਪੱਤਰਕਾਰੀ ਦੇ ਪੇਸ਼ੇ ਵਿੱਚ ਵੀ ਤੁਹਾਨੂੰ ਕਾਫੀ ਲੋਕ ਇਹੋ ਜਿਹੇ ਮਿਲਣਗੇ, ਮੈਂ ਥੋੜ੍ਹੇ ਨਹੀਂ ਕਹਿੰਦਾ, ਸਗੋਂ ਜ਼ਿਆਦਾ ਕਹਿੰਦਾ ਵੀ ਜਿਨ੍ਹਾਂ ਦਾ ਮੰਤਵ ਹੋਏਗਾ ਕਿ ਅਸੀਂ ਪੈਸਾ ਇਕੱਠਾ ਕਰ ਲਈਏ ਕਿਸੇ ਤਰੀਕੇ, ਗਾਹੇ ਬੇਗਾਹੇ ਤਰੀਕੇ ਗਲਤ ਅਪਣਾ ਲਈਏ। ਲੇਕਿਨ ਪੁਲਿਸ ਦੇ ਵਿੱਚ ਵੀ ਜੇ ਆਪਾਂ ਸਾਰੇ ਸਿਸਟਮ ਦੇ ਵਿੱਚ ਨਿਘਾਰ ਆ ਰਿਹਾ ਤੇ ਪੁਲਿਸ ਵਿੱਚ ਵੀ ਇੱਦਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੇ ਸਿਸ ਜਿਹੜਾ ਪੁਲਿਸ ਦੀ ਰਿਫਾਰਮਸ ਦੀ ਜਿਹੜੀ ਚੱਲ ਰਹੀ ਹੁੰਦੀ ਹੈ, ਇੱਕ ਚੱਲ ਰਿਹਾ ਹੁੰਦਾ ਪੁਲਿਸ ਪਬਲਿਕ ਫਰੈਂਡਲੀ, ਵਿਸ਼ਵਾਸ ਜਗਾਇਆ ਜਾ ਰਿਹਾ ਹੁੰਦਾ, ਉਹਦੀ ਹਵਾ ਕੱਢਣ ਲਈ ਕੁਛ ਨਾ ਕੁਛ ਲੋਕ ਤਾਂ ਹੁੰਦੇ ਹੀ ਆ ਜਿਹੜੇ ਸਿਸਟਮ ਨੂੰ ਖਰਾਬ ਕਰਦੇ। ਦੇਖੋ, ਗੱਲ ਇਹ ਹੈ ਕਿ ਮੈਂ ਮੌਜੂਦਾ ਦੌਰ ਦੇ ਵਿੱਚ ਜੇ ਇੱਦਾਂ ਦੇ ਲੋਕ ਜਿਨ੍ਹਾਂ ਨੇ ਸਿਸਟਮ ਨੂੰ ਖਰਾਬ ਕੀਤਾ, ਹੋਰ ਵੀ ਹੈਗੇ ਆ। ਤੁਹਾਡੇ ਸਾਹਮਣੇ ਡਰੱਗ ਕੇਸ ਦੇ ਵਿੱਚ ਇੱਕ ਡੀਐਸਪੀ ਲੇਡੀ ਦਾ ਵੀ ਨਾਮ ਆਇਆ। ਆ ਲੜਕੀ ਨੇ ਕੱਲ੍ਹ, ਇੱਕ ਇੰਸਪੈਕਟਰ ਨੇ ਕੱਲ੍ਹ ਵੀ ਸਰੈਂਡਰ ਕੀਤਾ ਮੋਗੇ ਦੇ ਵਿੱਚ, ਉਹਦੇ ਉੱਤੇ ਡਰੱਗ ਤਸਕਰਾਂ ਦੀ ਮਦਦ ਕਰਨ ਦਾ ਆਰੋਪ ਸੀ। ਵਰਿੰਦਰ ਮਹਾਜਨ ਹੈ, ਐਸਐਸਪੀ, ਸਾਬਕਾ ਐਸਐਸਪੀ ਰਾਜਜੀਤ ਸਿੰਘ ਹੈ ਜਿਹੜੇ ਫਰਾਰ ਹੈ। ਇਹ ਵੀ ਸ਼ਿਕੰਜੇ ਕੱਸੇ ਗਏ ਨੇ, ਕਾਫੀ ਸ਼ਿਕੰਜੇ ਕੱਸੇ ਗਏ ਨੇ ਜਿਹੜੇ ਡਰੱਗ ਵਾਲਿਆਂ ਦੀ ਮਦਦ ਕਰਦੇ ਸੀ। ਉਹਨਾਂ ਦੇ ਇੱਕ ਸਿਸਟਮ 'ਚ ਜਿਹੜਾ ਮੈਂ ਸਮਝਦਾ ਬਦਲਾਵ ਆਇਆ। ਦੇਖੋ, ਪੁਲਿਸ ਦੀ ਥਾਣਿਆਂ ਦੇ ਵਿੱਚ ਲੋਕਾਂ ਦੀ ਸੁਣਵਾਈ ਹੋਵੇ ਤੇ ਲੋਕਾਂ ਨੂੰ ਥਾਣੇ ਪੱਧਰ ਦੇ ਉੱਤੇ ਇਨਸਾਫ ਮਿਲੇ, ਇਹਦੇ 'ਚ ਥੋੜ੍ਹਾ ਜਿਹਾ ਸਿਸਟਮ 'ਚ ਜ਼ਰੂਰ ਮੈਂ ਬਦਲਾਵ ਦੇਖਿਆ ਬਈ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਥਾਣੇ ਜਾਂਦੇ ਹਾਂ ਤੇ ਸਾਨੂੰ ਜਿਹੜੀ ਸਾਡੀ ਗੱਲ ਹੁਣ ਸੁਣੀ ਜਾਣ ਲੱਗ ਪਈ ਆ। ਸੀ ਸੀ ਟੀ ਵੀ ਥਾਣਿਆਂ ਦੇ ਵਿੱਚ ਲੱਗ ਗਏ ਹੋਏ ਆ। ਔਰ ਲੇਕਿਨ ਗੱਲ ਇਹ ਹੈ ਕਿ ਸਿਸਟਮ ਦੇ ਵਿੱਚ ਜੇ ਚੰਗੇ ਲੋਕ ਨੇ ਤੇ ਮਾੜੇ ਲੋਕ ਵੀ ਹੁੰਦੇ ਆ। ਮਾੜੇ ਲੋਕ ਉਸ ਦੀ ਡਾਇਰੈਕਸ਼ਨ ਨੂੰ ਚੇਂਜ ਕਰਦੇ ਆ, ਉਹ ਸਿਸਟਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਹੁਣ ਗੱਲ ਕਰ ਰਿਹਾ ਸੀ ਮਾੜੇ ਲੋਕਾਂ ਦੇ ਵਿੱਚ, ਤੁਹਾਡੇ ਸਾਹਮਣੇ ਆਹ ਥਾਰ ਵਾਲੀ ਬੀਬੀ ਵੀ ਪਿੱਛੇ ਜਿਹੇ ਫੜੀ ਗਈ।
ਉਹਦੇ ਕੋਲੋਂ ਹੈਰੋਇਨ ਫੜੀ ਗਈ ਥਾਰ ਵਾਲੀ ਬੀਬੀ ਕੋਲੋਂ। ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਅੱਤਵਾਦ ਦੇ ਕਾਲੇ ਦੌਰ ਦੌਰਾਨ, ਉਹ ਵੀ ਹੁਣ ਕਿੰਨੇ ਬੰਦਿਆਂ ਨੂੰ ਸਜ਼ਾਵਾਂ ਹੋਈਆਂ। ਸੋ ਮੈਂ ਇਹ ਕਹਿਣਾ ਪਿਆ ਬਈ ਜਿੱਥੇ ਸਿਸਟਮ ਨੂੰ ਦਰੁਸਤ ਕਰਨ ਲਈ ਵੱਡੇ ਵੱਡੇ ਅਧਿਕਾਰੀ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿੰਨੇ ਕਾਸੋ ਆਪਰੇਸ਼ਨ ਚੱਲ ਗਏ ਨੇ, ਕਿੰਨੀ ਰਿਕਵਰੀ ਹੋਈਆਂ, ਕਿੰਨਾ ਆਰ ਡੀ ਐਕਸ ਫੜਿਆ ਗਿਆ, ਇਹਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਜੇ ਆਪਾਂ ਆਰ ਡੀ ਐਕਸ ਇੰਨਾ ਫੜਿਆ ਗਿਆ, ਐਕਸਪਲੋਸਿਵ ਇੰਨੇ ਫੜੇ ਜਾ ਰਹੇ ਆ, ਰਾਕਟ ਲਾਂਚਰ ਵੀ ਫੜੇ ਜਾ ਰਹੇ ਆ, ਤੇ ਉਸ ਦੌਰਾਨ ਇੱਦਾਂ ਦੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਸਿਸਟਮ ਨੂੰ ਖਰਾਬ ਜਿਹੜੇ ਕਰਦੇ ਨੇ, ਇਹਨਾਂ ਨੂੰ ਸਖਤ ਸਜ਼ਾਵਾਂ ਵੀ ਮਿਲਣੀਆਂ ਚਾਹੀਦੀਆਂ। ਲੇਕਿਨ ਨਾਲ ਦੀ ਨਾਲ ਮੈਨੂੰ ਲੱਗਦਾ ਕਿ ਖਾਕੀ ਦਾ ਜਿਹੜਾ ਲੋਕਾਂ ਦੇ ਵਿੱਚ ਵਿਸ਼ਵਾਸ ਹੈ, ਉਹਦੀ ਜਗਾਉਣ ਦੀ ਮੁਹਿੰਮ ਜਿਹੜੀ ਆ ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ, ਕਿਉਂਕਿ ਜਿੰਨਾ ਹੀ ਲੋਕਾਂ ਦਾ ਵਿਸ਼ਵਾਸ ਖਾਕੀ 'ਚ ਵਧੇਗਾ ਓਨਾ ਮੇਰੀ ਮੈਂ ਆਪਣੀ ਜਿਹੜੀ ਇੱਕ ਕਿਤਾਬ ਲਿਖ ਰਿਹਾ ਸਾਕਸ਼ੀ, ਉਹਦਾ ਬੇਸ ਲਾਈਨ ਇਹੀ ਹੈ ਕਿ ਕ੍ਰਾਈਮ ਕਿਵੇਂ ਖਤਮ ਹੋ ਸਕਦਾ। ਕ੍ਰਾਈਮ ਉਵੇਂ ਖਤਮ ਹੋਏਗਾ ਜਦੋਂ ਪੁਲਿਸ ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਵਧੇਗਾ। ਮੰਨ ਲਓ ਮੈਨੂੰ ਲੱਗੇ ਕਿ ਇਹ ਮੈਂ ਥਾਣੇਦਾਰ ਨੂੰ ਇਨਫੋਰਮੇਸ਼ਨ ਦੇ ਰਿਹਾ, ਇਹ ਥਾਣੇਦਾਰ ਅੱਗੋਂ ਲੀਕ ਨਹੀਂ ਕਰੇਗਾ ਤੇ ਕ੍ਰਾਈਮ ਖਤਮ ਹੋਏਗਾ। ਔਰ ਜੇ ਮੈਨੂੰ ਲੱਗੇ ਕਿ ਥਾਣੇਦਾਰ ਹੀ ਜਿਹੜਾ ਵਾ ਗਲਤ ਹੈਗਾ ਭੂਸ਼ਣ ਕੁਮਾਰ ਵਰਗਾ, ਤੇ ਫਿਰ ਵਿਸ਼ਵਾਸ ਡਿੱਗੇਗਾ, ਫਿਰ ਕ੍ਰਾਈਮ ਕਦੀ ਖਤਮ ਨਹੀਂ ਹੋ ਸਕਦਾ। ਇਸ ਕਰਕੇ ਹੁਣ ਹੋਰ ਵੀ ਦੋ ਕੁੜੀਆਂ ਮੁਠੱਡਾ ਕਲਾਂ ਦੀਆਂ, ਮੈਂ ਗੁਰਾਇਆਂ ਦੇ ਲਾਗੇ ਪਿੰਡ ਉੱਥੋਂ ਦੀਆਂ, ਮੈਂ ਨਾਮ ਨਹੀਂ ਲੈ ਸਕਦਾ, ਉਹਨਾਂ ਦੀ ਵੀ ਆਡੀਓ ਵਾਇਰਲ ਹੋਈਆਂ। ਉਹ ਕੁੜੀ ਨੂੰ ਬੜਾ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ, ਬੁੱਗੀ ਬੁੱਗੀ ਕਹਿ ਕੇ ਉਹਨੂੰ ਬੁਲਾਉਂਦਾ ਪਿਆ। ਇਹ ਸਾਰੀਆਂ ਚੀਜ਼ਾਂ ਨਾਲ ਪੁਲਿਸ ਦੀ ਖਾਕੀ ਦਾਗਦਾਰ ਹੋਈ ਹੈ। ਖਾਸ ਕਰਕੇ ਜਿਹੜੀਆਂ ਲੇਡੀਜ਼ ਹੈ, ਮਹਿਲਾਵਾਂ ਵਾ, ਉਹਨਾਂ ਦੇ ਵਿਚਕਾਰ ਜਿਹੜਾ ਵਾ ਇਸ ਚੀਜ਼ ਦਾ ਬੜਾ ਰੋਸ਼ ਪਾਇਆ ਗਿਆ ਬਈ ਇਹ ਥਾਣੇਦਾਰ ਨੇ ਜਿਸਮੀ ਜਿਹੜਾ ਜਿਸਮਾਨੀ ਸ਼ੋਸ਼ਣ ਹੈਗਾ ਉਹਨੂੰ ਬੜਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਤਾਂ ਚਲੋ ਤਿੰਨ ਚਾਰ ਲੇਡੀਜ਼ ਅੱਗੇ ਆ ਗਈਆਂ, ਜਿਹੜੀਆਂ ਹਜੇ ਨਹੀਂ ਆਈਆਂ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਕੀ ਹਾਲ ਹੋਊਗਾ, ਜਿਨ੍ਹਾਂ ਨੇ ਅੰਦਰੋਂ ਅੰਦਰ ਸ਼ਰਮ ਦੇ ਨਾਲ ਗੱਲ ਘੁੱਟੀ ਹੋਏਗੀ, ਥਾਣੇਦਾਰ ਨੇ ਉਹਨਾਂ ਨੂੰ ਐਕਸਪਲੋਇਟ ਕੀਤਾ ਹੋਏਗਾ, ਆਪਣੇ ਗੱਲ ਘੁੱਟੀ ਹੋਏਗੀ। ਉਹ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ। ਮੈਂ ਜਿੱਥੇ ਇਹ ਗੱਲ ਕਰਦਾ ਕਿ ਬਈ ਜਿੱਥੇ ਇੱਕ ਪੁਲਿਸ ਸ਼ਾਨਦਾਰ ਕੰਮ ਵੀ ਕਰ ਰਹੀ ਹੈ, ਸ਼ਾਨਦਾਰ ਕੰਮ ਦੇਖੋ ਹੁਣ ਆਪਾਂ ਮੈਂ ਪਿੱਛੇ ਜਿਹੇ ਇੱਕ ਗ੍ਰਾਫ ਦੇਖ ਰਿਹਾ ਸੀ ਕਿ ਜਿਹੜੀ ਆਪਣੀ ਫੋਰਸ ਸ਼ੁਰੂ ਹੋਈ ਹੈ ਰੈਪ ਆਪਣੀ ਸੜਕ ਸੁਰੱਖਿਆ ਫੋਰਸ, ਕਾਫੀ ਲੋਕਾਂ ਦੀ ਇਹਨਾਂ ਨੇ ਜਾਨ ਵੀ ਬਚਾਈ ਹੈ। ਹਾਈਵੇ ਦੇ ਉੱਤੇ ਮੈਂ ਕਈ ਵਾਰ ਦੇਖਿਆ ਵਿਦ ਇਨ ਮਿੰਟਸ ਪਹੁੰਚੀਆਂ ਗੱਡੀਆਂ ਔਰ ਉਹਨਾਂ ਨੇ ਫਟਾਫਟ ਹਸਪੀਟਲ ਲਿਜਾ ਕੇ ਉਹਨਾਂ ਦੀ ਜਾਨ ਬਚਾਈ ਵੀ ਹੈ। ਜਿੱਥੇ ਇਹ ਸ਼ਲਾਘਾਯੋਗ ਕੰਮ ਵੀ ਸ਼ੁਰੂ ਕੀਤੇ ਗਏ ਨੇ, ਯੂ I D ਵੀ ਸ਼ੁਰੂ ਕੀਤੀ ਗਈ ਹੈ, ਡਰੱਗ ਦੇ ਸਮਗਲਰਾਂ ਨਾਲ ਹੈਂਡ ਜਿਹੜੇ ਮਿਲਾਉਂਦੇ ਸੀ ਅਫਸਰ ਉਹਨਾਂ ਨੂੰ ਠੋਕਿਆ ਗਿਆ। ਖਾਸ ਕਰਕੇ ਤੁਹਾਨੂੰ ਅੱਜ ਮੈਂ ਗੱਲ ਦੱਸਦਾ, ਪੰਜਾਬ ਪੁਲਿਸ ਇਸ ਟਾਈਮ ਸਭ ਤੋਂ ਵੱਡਾ ਡਰ ਇਹ ਹੈਗਾ ਕਿਸੇ ਡਰੱਗ ਸਮਗਲਰ ਨਾਲ ਹੱਥ ਨਹੀਂ ਮਿਲਾਉਣੇ, ਕਿਸੇ ਨਾਲ ਚਾਹ ਤੱਕ ਨਹੀਂ ਪੀਣੀ ਬਹਿ ਕੇ ਜਿਹੜਾ ਕੋਈ ਡਰੱਗ ਦੇ ਧੰਦੇ ਨਾਲ ਲਿਪਤ ਆ। ਸਭ ਤੋਂ ਵੱਡਾ ਖੌਫ ਪੁਲਿਸ ਅਫਸਰਾਂ 'ਚ ਇਸ ਟਾਈਮ ਇਹ ਚੱਲ ਰਿਹਾ।
ਉੱਥੇ ਇਹੋ ਜਿਹੇ ਜਿਹੜਾ ਵਾ ਸੁਧਾਰ ਕੀਤੇ ਗਏ, ਉੱਥੇ ਇਹੋ ਜਿਹੇ ਭੂਸ਼ਣ ਕੁਮਾਰ ਵਰਗਿਆਂ ਨੂੰ ਜੇ ਜਿਹੜਾ ਵਾ ਥਾਣੇਦਾਰ ਲੱਗੇ ਰਹੇ ਨੇ, ਜਿਨ੍ਹਾਂ ਨੇ ਸਿਸਟਮ ਨੂੰ ਜਿਹੜਾ ਵਾ ਤਾਰ-ਤਾਰ ਕੀਤਾ, ਮੈਨੂੰ ਲੱਗਦਾ ਇਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਉਹ ਗੱਲ ਹੁੰਦੀ ਹੈ ਕਿ ਪੰਜ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਜੇ ਕੋਈ ਚੰਗਾ ਬੰਦਾ ਹੈ ਤੇ ਮਾੜਾ ਵੀ ਹੈ। ਜਿਹਦਾ ਮਾੜੇ ਦੇ ਨਾਲ ਐਕਸਪੀਰੀਅੰਸ ਹੋ ਗਿਆ, ਉਹ ਬੰਦੇ ਨੂੰ ਇਹੀ ਲੱਗਣਾ ਕਿ ਨਹੀਂ, ਪੁਲਿਸ ਮਾੜੀ ਹੀ ਹੈ। ਜਿਹਨਾਂ ਚੰਗੇ ਨਾਲ ਲੱਗਣਾ ਕਿ ਨਹੀਂ, ਚੰਗੇ ਵੀ ਹੈਗੇ ਨੇ। ਸਗੋਂ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ। ਐਫ ਆਈ ਆਰ ਦੇ ਆਰਡਰ ਹੋ ਗਏ ਨੇ ਕਿ ਜੇ ਸਖਤ ਕਾਰਵਾਈ ਹੁੰਦੀ ਹੈ ਕਿ
ਮੈਂ ਮੈਂ ਨਾ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗਾ। ਮੈਂ ਨਾ ਇੱਕ ਦੇਖੋ ਕਿਸੇ ਉਹ ਮੈਂ ਇੱਕ ਐਸ ਪੀ ਸਾਹਿਬ ਨੂੰ ਮਿਲਣ ਗਿਆ, ਉਹਨਾਂ ਨੂੰ ਨਹੀਂ ਪਤਾ ਸੀ ਮੈਂ ਪੱਤਰਕਾਰ ਹਾਂ, ਅਤੇ ਮੈਂ ਹਜੇ ਉਹਨਾਂ ਕੋਲ ਅੰਦਰ ਬੈਠਾ ਸੀ ਅਤੇ ਮੈਂ ਗਿਆ ਕਿਸੇ ਮਕਸਦ ਸੀਗਾ, ਕਿਸੇ ਦੀ ਮੇਰੇ ਰਿਸ਼ਤੇਦਾਰ ਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਸੀਗਾ, ਬਾਹਰਲੇ ਜ਼ਿਲ੍ਹੇ 'ਚ ਸੀਗਾ ਅਤੇ ਮੈਨੂੰ ਜਾਣਾ ਪਿਆ, ਰਿਸ਼ਤੇਦਾਰੀ ਦਾ ਮਾਮਲਾ ਸੀ। ਉਹਨਾਂ ਨੂੰ ਨਹੀਂ ਪਤਾ ਸੀ ਮੈਂ ਇੱਕ ਪੱਤਰਕਾਰ ਹਾਂ। ਮੇਰੇ ਬੈਠੇ ਬੈਠੇ ਅੱਠ ਦਸ ਲੋਕ ਅੰਦਰ ਬੈਠੇ ਸੀ, ਮੇਰੇ ਬੈਠੇ ਬੈਠੇ ਇੱਕ ਬੁੜੀ ਆਈ, ਉਹਨੂੰ ਉਹਦੇ ਮੁੰਡੇ ਨੇ ਕੁੱਟਿਆ ਸੀ ਅਤੇ ਉਹ ਦਰਖਾਸਤ ਲੈ ਕੇ ਆਈ ਸੀ। ਮੈਂ ਐਸ ਪੀ ਸਾਹਿਬ ਵੱਲ ਦੇਖਿਆ ਅਤੇ ਉਹਨਾਂ ਨੇ ਫਟਾਫਟ ਉਹਦੇ ਲਈ ਕੁਰਸੀ ਮੰਗਾਈ, ਪਾਣੀ ਪਿਲਾਇਆ। ਉਹਨਾਂ ਨੇ ਬੁੜੀ ਨੂੰ, ਉਹ ਘੱਟ ਸੁਣਦਾ ਸੀ ਤਾਂ ਉਹਨਾਂ ਨੇ ਹੱਥ ਲਾ ਕੇ ਦੇਖਿਆ, ਬੁੜੀ ਦਾ ਸਰੀਰ ਤਪਦਾ ਪਿਆ ਸੀ। ਉਹਨਾਂ ਨੇ ਫਟਾਫਟ ਆਪਣੇ ਰੀਡਰ ਨੂੰ ਬੁਲਾਇਆ, ਕਹਿੰਦੇ ਪੈਸੇ ਦਿੱਤੇ ਜੇਬ 'ਚੋਂ, ਕਹਿੰਦੇ ਜਾਓ ਪਹਿਲਾਂ ਇਹਨਾਂ ਨੂੰ ਦਵਾਈ ਲੈ ਕੇ ਦੇ ਕੇ ਆ, ਫਲਾਣੇ ਡਾਕਟਰ ਕੋਲ ਜਾ, ਚੰਗਾ ਡਾਕਟਰ ਹੈਗਾ। ਉਹਨੂੰ ਦਵਾਈ ਲੈ ਕੇ ਦੇ ਕੇ ਚੈੱਕਅਪ ਕਰਾ ਕੇ ਫਿਰ ਉਹਨੂੰ ਕਹਿੰਦੇ ਤੁਸੀਂ ਹੁਣ ਆਉਣਾ ਨਹੀਂ ਮਾਤਾ ਜੀ, ਇਹ ਸਾਡੀ ਡਿਊਟੀ ਹੈ ਤੁਹਾਨੂੰ ਇਨਸਾਫ ਦਿਵਾਉਣਾ। ਮੇਰੇ ਸਾਹਮਣੇ ਉਹਨਾਂ ਨੇ ਐਸ ਐਚ ਓ ਨੂੰ ਇੰਸਟਰਕਸ਼ਨਾਂ ਪਾਸ ਕੀਤੀਆਂ ਕਿ ਇਹਦੇ ਮੁੰਡੇ ਨੂੰ ਬੰਦੇ ਦਾ ਪੁੱਤ ਬਣਾਓ ਅਤੇ ਜਿਹਨੇ ਹੱਥ ਚੁੱਕਿਆ ਤੇ ਉਹਨੂੰ ਸਾਰੀ ਪੰਚਾਇਤ ਨੂੰ ਇਕੱਠਾ ਕਰਕੇ ਉਹ 'ਚ ਉਹਨੂੰ ਸ਼ਰਮਸਾਰ ਕਰੋ। ਮੈਂ ਪਹਿਲੀ ਵਾਰ ਦੇਖਿਆ ਕਿ ਪੁਲਿਸਿੰਗ ਇੱਦਾਂ ਦੀ ਵੀ ਹੁੰਦੀ ਹੈ ਵੀ ਚੰਗੇ ਕੰਮ ਵੀ ਪੁਲਿਸ ਕਰਦੀ ਹੈ। ਫਿਰ ਮੈਂ ਇਸ ਚੀਜ਼ ਤੋਂ ਉੱਤੋਂ ਨਾ ਬੜਾ ਪ੍ਰਭਾਵਿਤ ਵੀ ਹੋਇਆ ਵੀ ਪੁਲਿਸ ਇਹ ਕੰਮ ਕਰਦੀ ਹੈ, ਲੇਕਿਨ ਨਾਲ ਜਦੋਂ ਮੈਂ ਦੇਖਦਾ ਕਿ ਪੁਲਿਸ ਆਪਣਾ ਵਰਦੀ ਦਾ ਦੁਰਉਪਯੋਗ ਵੀ ਕਰਦੀ ਹੈ ਇਹਨਾਂ ਵਰਗੇ, ਫਿਰ ਆਉਂਦਾ ਵੀ ਜਿਹੜੇ ਚੰਗੇ ਕੰਮ ਕਰਨ ਵਾਲੇ ਆ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਇੱਦਾਂ ਦੇ ਮਾੜੇ ਲੋਕ ਆ ਕੇ ਪਾਣੀ ਦੀ ਬਾਲਟੀ ਰੋੜ ਦਿੰਦੇ ਆ। ਹੁਣ ਮੈਂ ਕਈ ਅਫਸਰਾਂ ਦੇ ਨਾਂ ਨਹੀਂ ਲੈਣਾ, ਮੇਰਾ ਤਾਂ ਚਲੋ ਇਹਨਾਂ ਨਾਲ ਵਾਸਤਾ ਬੜਾ ਲੰਬਾ ਚੌੜਾ, ਆਪਣੀ ਜੇਬਾਂ 'ਚੋਂ ਪੈਸੇ ਖਰਚ ਕਰਕੇ ਕਾਗਜ਼ ਪੈਨ ਮੰਗਾਉਂਦੇ ਨੇ, ਆਪਣੀ ਜੇਬ 'ਚੋਂ ਪੈਸੇ ਖਰਚ ਕਰਦੇ ਨੇ ਵੀ ਜੇ ਕਾਗਜ਼ ਖਤਮ ਹੈ, ਡਾਇਰੀ ਖਤਮ ਹੈ, ਜੇਬ 'ਚੋਂ ਪੈਸੇ ਦਿੰਦੇ ਨੇ, ਡਾਇਰੀ ਵੀ ਲੈ ਕੇ ਆਓ, ਪੈਨ ਵੀ ਲੈ ਕੇ ਆਓ, ਈਵਨ ਚਾਹ ਦਾ ਬਿੱਲ ਵੀ ਸਾਰਾ ਜੇਬ 'ਚੋਂ ਖਰਚ ਕਰਦੇ ਨੇ। ਅਤੇ ਫਿਰ ਜੇ ਆਪਾਂ ਇੱਦਾਂ ਦੇ ਅਫਸਰਾਂ ਦੀ ਸ਼ਲਾਘਾ ਕਰਦੇ ਹਾਂ ਅਤੇ ਮਾੜੇ ਅਨਸਰ ਜਿਹੜੇ ਹੈਗੇ ਆ ਉਹਨਾਂ ਦੇ ਸਾਰੀ ਕੀਤੀ ਕਰਾਈ 'ਤੇ ਪਾਣੀ ਫੇਰ ਦਿੰਦੇ ਆ। ਹੁਣ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਪੂਰੀ ਪੁਲਿਸ ਦੀ ਤਾਕਤ ਲੱਗੀ ਰਹੀ ਕਿ ਕਿਸੇ ਤਰੀਕੇ ਇੱਥੇ ਗੈਂਗਸਟਰਸ ਹਾਵੀ ਨਾ ਹੋਣ, ਅਬ ਜਿੰਨੇ ਥਾਣਿਆਂ ਦੇ ਉੱਤੇ ਤੁਹਾਡੇ ਸਾਹਮਣੇ ਪੈਟਰੋਲ ਬੰਬ ਸੁੱਟੇ ਗਏ, ਪੁਲਿਸ ਦਾ ਮਨੋਬਲ ਨਾ ਡਿੱਗੇ। ਬੜਾ ਵੱਡੀ ਗੱਲ ਹੁੰਦੀ ਹੈ ਪੈਟਰੋਲ ਬੰਬ ਸੁੱਟ ਜਾਣਾ, ਪੁਲਿਸ ਦਾ ਮਨੋਬਲ ਡਿੱਗ ਜਾਂਦਾ। ਮਨੋਬਲ ਨਾ ਡਿੱਗੇ, ਪੰਜਾਬ 'ਚ ਲਾਅ ਐਂਡ ਆਰਡਰ ਮੇਨਟੇਨ ਰਵੇ, ਪੰਜਾਬ 'ਚ ਕੋਈ ਧਮਾਕਾ ਨਾ ਹੋਵੇ, ਪੰਜਾਬ 'ਚ ਅੱਤਵਾਦੀ ਮੋਡਿਊਲ ਨਾ ਖੜ੍ਹੇ ਹੋਣ, ਕਿੰਨੇ ਮੋਡਿਊਲ ਬਸਟ ਕੀਤੇ ਗਏ। ਇਹ ਸਾਰੀਆਂ ਚੀਜ਼ਾਂ ਵੱਲ ਵੀ ਜਿਹੜੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ, ਭਾਵੇਂ ਉਹ ਕਾਂਸਟੇਬਲ ਲੈਵਲ 'ਤੇ ਐਸੇ, ਘੱਟੋ ਘੱਟ ਦੇਖੋ ਬਈ ਜਿਹੜੇ ਅਫਸਰ ਕੰਮ ਕਰਦੇ ਪਏ ਨੇ, ਆਪਣੀਆਂ ਜਾਨ ਜੋਖਿਮ 'ਚ ਪਾਏ, ਉਹਨਾਂ ਕੋਲ ਕੁਝ ਸਮਝੋ। ਤੁਸੀਂ ਤਾਂ ਦਸ ਮਿੰਟ ਦੇ ਵਿੱਚ ਇੱਦਾਂ ਦੀਆਂ ਆਡੀਓ ਵੀਡੀਓ ਤੁਹਾਡੀਆਂ ਵਾਇਰਲ ਹੁੰਦੀਆਂ, ਸਾਰੀ ਕੀਤੀ ਕਰਾਈ ਤੇ ਪਾਣੀ ਫਿਰ ਜਾਂਦਾ। ਘੱਟੋ ਘੱਟ ਇਹ ਵੀ ਦੇਖੋ ਬਈ ਕਿੱਦਾਂ ਆਰ ਡੀ ਐਕਸ ਫੜੇ ਜਾ ਰਹੇ ਆ। ਆਹ ਹੁਣ ਤੁਹਾਡੇ ਸਾਹਮਣੇ ਨਵਜੋਤ ਮਾਹਲ ਨੇ ਕਾਊਂਟਰ ਇੰਟੈਲੀਜੈਂਸ ਦੇ, ਹੁਣ ਆਰ ਡੀ ਐਕਸ ਢਾਈ ਕਿੱਲੋ ਫੜਿਆ। ਹੁਣ ਉਹਨਾਂ ਨੇ ਆ ਦੋ ਬੀ ਕੇ ਆਈ ਦੇ ਟੈਰਰਿਸਟ ਫੜੇ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਲਾਸਟ ਕਰਨੇ ਸੀ। ਇਹ ਵੀ ਮੈਂ ਕਹਿੰਦਾ ਪਿਆ ਵਾਂ ਬਈ ਪੁਲਿਸ ਜਿਹੜੀ ਵਰਕ ਕਰ ਰਹੀ ਹੈ ਉਹਨਾਂ ਦੀ ਸ਼ਲਾਘਾ ਕਰੋ, ਜਿਹੜੇ ਮਾੜੇ ਕੰਮ ਕਰਦੇ ਇਹਨਾਂ ਨੂੰ। ਵੈਸੇ ਤਾਂ ਇੱਕ ਇੰਟਰਨਲ ਮੇਰੀ ਆਪਣੀ ਸੋਚ ਹੈ ਕਿ ਸਕੈਨ ਹੋਣਾ ਚਾਹੀਦਾ ਵੀ ਜਿਹੜੇ ਮਾੜੇ ਅਨਸਰ ਹੈ, ਜਿਹੜੇ ਜ਼ਿਆਦਾ ਰਿਸ਼ਵਤਖੋਰ ਹੈ, ਇਹਨਾਂ ਨੂੰ ਪਬਲਿਕ ਪਲੇਸ 'ਚ ਲਗਾਉਣਾ ਨਹੀਂ ਚਾਹੀਦਾ। ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਅਕਸ ਖਰਾਬ ਕਰਦੇ ਨੇ, ਇਹਨਾਂ ਨੂੰ ਪਰੇ ਕਰ ਦੇਣਾ ਚਾਹੀਦਾ ਫੀਲਡ ਜੋਬ ਤੋਂ। ਬੜੀਆਂ ਦਫ਼ਤਰੀ ਕੰਮ ਹੈਗੇ ਆ, ਬੜੇ ਦਫ਼ਤਰੀ ਕੰਮ ਹੈ। ਸੜਕ ਸੁਰੱਖਿਆ ਫੋਰਸ 'ਚ ਇਹੋ ਜਿਹੇ ਅਫਸਰਾਂ ਨੂੰ ਲਾ ਦਿਓ ਜਿਹੜਾ ਲੱਗੇ ਕਿ ਇਹ ਪੁਲਿਸ ਦਾ ਨਾਮ ਬਦਨਾਮ ਕਰਦੇ ਨੇ। ਪੀ ਏ ਪੀ 'ਚ ਭੇਜੋ ਉਹਨਾਂ ਨੂੰ, ਪੀ ਏ ਪੀ 'ਚ ਬਹੁਤ ਚੰਗੇ ਅਫਸਰ ਨੇ, I R B 'ਚ, ਰਿਜ਼ਰਵ ਬਟਾਲੀਅਨ 'ਚ ਬੜੇ ਚੰਗੇ ਅਫਸਰ ਨੇ, ਸਾਰੇ ਫੀਲਡ 'ਚ ਲੈ ਕੇ ਆਓ, ਆਪੇ ਅਕਲ ਟਿਕਾਣੇ ਆ ਜਾਏਗੀ ਵੀ ਕੰਮ ਕਿਵੇਂ ਕਰਨਾ। ਬੜਾ ਦੁੱਖ ਲੱਗਦਾ ਜਦੋਂ ਚੰਗੇ ਅਫਸਰ ਕੰਮ ਕਰਦੇ ਹੋਣ ਤੇ ਇੱਦਾਂ ਦੇ ਲੋਕ ਆ ਕੇ ਪਾਣੀ ਦੀ ਬਾਲਟੀ ਨਾਲ ਆ ਕੇ ਸਾਰੀ ਕੀਤੀ ਕਰਾਈ ਬਿਲਡਿੰਗ ਢਾਹ ਕੇ ਠੁੱਡ ਮਾਰ ਕੇ ਨਿਕਲ ਜਾਣ। ਸੋ ਇਸ ਕਰਕੇ ਮੈਨੂੰ ਉਮੀਦ ਹੈਗੀ ਹੈ ਕਿ ਥੋੜ੍ਹਾ ਸੁਧਾਰ ਪੁਲਿਸ ਦੇ ਵਿੱਚ ਹੋਵੇਗਾ ਔਰ ਇਸ ਇੰਸੀਡੈਂਟ ਤੋਂ ਬਾਅਦ ਪੁਲਿਸ ਦੇ ਵਿੱਚ ਰਿਫਾਰਮਸ ਲਈ ਹੋਰ ਵੀ ਜਿਹੜੇ ਉਪਰਾਲੇ ਕੀਤੇ ਜਾਣਗੇ।
ਇੱਕ ਤਾਂ ਇਹ ਮਾਮਲਾ ਹੋ ਗਿਆ, ਇੱਕ ਮਾਮਲਾ ਇਹ ਹੋ ਗਿਆ ਜੋ Y Puran Kumar A D G P ਦਾ ਸੀ, ਉਹਨਾਂ ਨੇ ਸੁਸਾਈਡ ਕਰ ਲਿਆ ਨਾ, ਉਸ ਤੋਂ ਬਾਅਦ ਏ ਐਸ I we suicide ਕਰਦਾ। ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇਨਸਾਫ ਕੀ ਇਹਨਾਂ ਨੂੰ ਵੀ ਨਹੀਂ ਮਿਲਦਾ ਜੇ ਇਹ ਚਾਹੁੰਦੇ ਆ ਕਿ ਕੀ ਮਾਇਨੇ ਨੇ, ਕਿਸ ਤਰੀਕੇ ਨਾਲ ਸਮਝੋ ਇਹਨਾਂ ਮਾਮਲਿਆਂ ਨੂੰ?
ਦੇਖੋ ਸਾਕਸ਼ੀ, ਹਮੇਸ਼ਾ ਨਾ ਜਿਹੜੀ ਲੋਅਰ ਲੈਵਲ ਤੋਂ ਪੁਲਿਸਿੰਗ ਹੈ ਤੇ ਟੌਪ ਲੈਵਲ ਤੱਕ ਹਮੇਸ਼ਾ ਪੁਲਿਸ ਦੇ ਵਿੱਚ ਗਰੁੱਪਬਾਜ਼ੀ ਚੱਲਦੀ ਹੈ। ਖਾਸ ਕਰਕੇ I P S lobby ਦੇ ਵਿੱਚ ਬੜੀ ਗਰੁੱਪਬਾਜ਼ੀ ਹੈ, ਚਾਹੇ ਉਹ ਪੰਜਾਬ ਹੋਵੇ ਚਾਹੇ ਬਾਹਰਲੇ ਹੋਣ। ਮੈਂ ਇੱਥੇ ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ ਜਦੋਂ ਐਸ ਟੀ ਐਫ ਬਣੀ, ਮੈਂ ਵੀ ਇੱਥੇ ਗਰੁੱਪਬਾਜ਼ੀ ਦੇਖੀ। ਇੱਥੇ ਅਫਸਰਾਂ ਦੀ ਬਿਆਨਬਾਜ਼ੀ ਅਖਬਾਰਾਂ 'ਚ ਹੋਣ ਲੱਗ ਪਈ ਸੀ, ਡੀ ਜੀ ਪੀ ਰੈਂਕ ਦੇ, ਏ ਡੀ ਜੀ ਪੀ ਰੈਂਕ ਦੇ ਅਫਸਰਾਂ ਦੀ। ਔਰ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਫਿਰ ਜਦੋਂ ਤਿੰਨ ਚਾਰ ਦਿਨਾਂ ਬਾਅਦ ਖਿੱਚਿਆ ਬਈ ਇਹ ਤਾਂ ਜਿਹੜੀ ਹੈ ਡਿਸਿਪਲਨ ਹੀ ਭੰਗ ਹੋਣਾ ਸ਼ੁਰੂ ਹੋ ਗਿਆ, ਫਿਰ ਲੀਹ 'ਤੇ ਆਏ। ਹਰ ਸੂਬੇ ਦੇ ਵਿੱਚ ਜਿਹੜਾ ਵਾ ਅਫਸਰਾਂ ਦੀ ਆਪਸੀ ਜਿਹੜੀ ਖਿੱਚੋਤਾਣ ਬਹੁਤ ਜ਼ਿਆਦਾ, ਪੰਜਾਬ 'ਚ ਵੀ ਬਹੁਤ ਜ਼ਿਆਦਾ, ਬਾਹਰਲੇ ਸੂਬਿਆਂ 'ਚ ਵੀ ਬਹੁਤ ਜ਼ਿਆਦਾ ਹੈ। ਜਿਹੜਾ ਵਾਈ ਪੂਰਨ ਸਿੰਘ ਹੈ ਉਹ ਉਸੇ ਨਾਲ ਜੁੜਿਆ ਮਸਲਾ ਬਈ ਇਹ ਉੱਥੇ ਦੇ ਵੀ ਅਫਸਰ ਜਿਹੜੇ ਆ, ਇੱਕ ਲੌਬੀ ਹਾਵੀ ਆ, ਉਹਨਾਂ ਨੂੰ ਥੱਲੇ ਲਾਉਣਾ ਚਾਹੁੰਦੀ ਸੀ ਅਤੇ ਉਹ ਥੱਲੇ ਲੱਗਣ ਨੂੰ ਤਿਆਰ ਨਹੀਂ ਸੀਗੇ। ਉਹ ਲੌਬੀ ਉੱਥੇ ਜਿਹੜਾ ਵਾ ਕਾਫੀ ਉਤੋਂ ਜਿਹੜਾ ਵਾ ਖਿੱਚਾਤਾਣ ਵਧੀ ਹੋਈ ਸੀ। ਇੱਦਾਂ ਹੀ ਪੰਜਾਬ ਦੇ ਵਿੱਚ ਵੀ ਸੀ। ਚਲੋ ਹੁਣ ਤਾਂ ਕਾਫੀ ਦੇਰ ਤੋਂ ਉਹ ਇੱਥੇ ਲੌਬਿੰਗ ਖਤਮ ਹੋਈ ਪਈ ਹੈ, ਲੇਕਿਨ ਫਿਰ ਵੀ ਗਾਹੇ ਬਗਾਹੇ ਵਿੱਚੋਂ ਪੰਜਾਬ 'ਚ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਸੁਲਗ ਉੱਠਦੀ ਆ, ਫਿਰ ਠੰਡੀ ਪੈ ਜਾਂਦੀ ਆ। ਬਾਹਰਲੇ ਸੂਬਿਆਂ ਦੇ ਵਿੱਚ ਮੈਂ ਕਹਿੰਦਾ ਕੋਈ ਜ਼ਿਆਦਾ ਹੈਗੀ। ਹਰਿਆਣੇ ਦੇ ਵਿੱਚ ਵੀ ਇਹੀ ਮਸਲਾ ਹੋਇਆ ਕਿ ਉੱਥੇ ਆਪਸੀ ਖਿੱਚਾਤਾਨ ਕਰਕੇ ਜਿਹੜਾ A D G P rank ਦੇ ਅਫਸਰ ਨੇ ਸੁਸਾਈਡ ਕੀਤਾ। ਹੁਣ ਏ ਐਸ I ਨੇ ਵੀ ਕੱਲ੍ਹ ਸੁਸਾਈਡ ਕਰ ਲਿਆ। ਇੱਕ ਇੱਕ ਇਹ ਵੀ ਹੈ, ਇੱਕ ਦੂਜੀ ਗੱਲ ਪਤਾ ਕੀ ਹੈ, ਪੁਲਿਸ ਦੇ ਉੱਤੇ ਮਾਨਸਿਕ ਤੌਰ ਦੇ ਉੱਤੇ ਤਣਾਅ ਵੀ ਬੜਾ ਹੈ। ਅੱਛਾ, ਇਹ ਜ਼ਮੀਨੀ ਹਕੀਕਤ ਹੈ। ਮੈਂ ਇਹਨਾਂ ਦੇ ਦਿਮਾਗ ਨੂੰ ਜ਼ਿਆਦਾ ਪੜ੍ਹਦਾ, ਮੈਂ ਤਾਂ ਕਾਂਸਟੇਬਲ ਰੈਂਕ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਵੀ ਬੈਸਟ ਫਰੈਂਡ ਹੈਗਾ, ਅਤੇ ਮੈਂ ਜਿਹੜੇ ਏ ਐਸ I ਆ ਜਾਂ ਇੰਸਪੈਕਟਰ ਹੈ ਜਾਂ ਏ ਡੀ ਜੀ ਪੀ ਤੱਕ ਹੈ, ਮੈਂ ਉਹਨਾਂ ਨਾਲ ਵੀ ਛੋਟਾ ਭਾਈ, ਵੱਡੇ ਭਾਈ ਵਾਲਾ ਪਿਆਰ ਹੈ। ਮਾਨਸਿਕ ਤੌਰ 'ਤੇ ਸਾਰੇ ਸਟ੍ਰੈਸ 'ਚ ਹੈਗੇ ਆ। ਕਾਰਨ ਇਹ ਹੈਗਾ, High Court, Human Right Commission, ਸਾਰੇ ਕਮਿਸ਼ਨ ਇਹ ਜਿਹੜੀਆਂ ਹੈਗੀਆਂ, ਇਹ ਬਹੁਤ ਜ਼ਿਆਦਾ ਦੌਰ ਵੱਧ ਗਿਆ ਲੋਕਾਂ ਦੇ ਵਿੱਚ, ਸੋਸ਼ਲ ਮੀਡੀਆ ਦਾ ਦੌਰ ਵੱਧ ਗਿਆ, ਮਿੰਟ 'ਚ ਵੀਡੀਓ ਬਣ ਜਾਂਦੀ ਆ, ਮਿੰਟ ਦੇ ਵਿੱਚ ਲੋਕੀ ਹਾਹਾਕਾਰ ਮਚਾ ਦਿੰਦੇ ਆ। ਉੱਧਰੋਂ ਧਰਨੇ ਆ, ਪ੍ਰਦਰਸ਼ਨ ਆ, ਲੋਕਾਂ 'ਚ ਅਵੇਅਰਨੈਸ ਬੜੀ ਆਈ ਪਈ ਆ। ਇੱਧਰੋਂ ਪੋਲੀਟੀਕਲ ਲੋਕਾਂ ਦੀ ਆਪਸੀਆਂ ਰੰਜਿਸ਼ਾਂ ਬਹੁਤ ਹੈਗੀਆਂ ਅਤੇ ਪੁਲਿਸ ਤਾਂ ਘੁੰਮੀ ਪਈ ਆ। ਮੈਂ ਹੁਣ ਪੰਜਾਬ ਦੀ ਗੱਲ ਹੀ ਕਰ ਲਾਂ, ਪੰਜਾਬ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ ਚਾਲੀ ਪਰਸੈਂਟ ਪੁਲਿਸ ਘੱਟ ਹੈ। ਥਾਣਿਆਂ ਦੇ ਵਿੱਚ ਫਿਫਟੀ ਪਰਸੈਂਟ ਮੁਲਾਜ਼ਮ ਨਹੀਂ ਹੈਗੇ। ਵਿਚਾਰੇ ਕਰਨ ਕੀ, ਮੈਨੂੰ ਇਹ ਵੀ ਦੱਸੋ ਕਰਨ ਕੀ? ਜੇ ਹੁਣ ਥਾਣੇ ਦੇ ਵਿੱਚ ਇੱਕ ਮੁਲਾਜ਼ਮ ਜਿੱਥੇ ਚਾਲੀ ਦੀ ਲੋੜ ਹੈ, ਉੱਥੇ ਹੈ ਹੀ ਪੰਦਰਾਂ, ਤੁਸੀਂ ਕੰਮ ਕਿਵੇਂ ਚਲਾਓਗੇ? ਉਹ 'ਚੋਂ ਵੀ ਕਿਸੇ ਨੇ ਛੁੱਟੀ ਜਾਣਾ, ਬਿਮਾਰ ਹੈ, ਕਿਸੇ ਦੇ ਘਰ ਵਿਆਹ ਹੈ, ਕਿਸੇ ਨੇ ਹਾਈ ਕੋਰਟ ਚਲੇ ਜਾਣਾ, ਥਾਣਾ ਖਾਲੀ ਪਿਆ। ਔਰ ਮੈਂ ਕਈ ਥਾਣੇ ਇਹੋ ਜਿਹੇ ਦੇਖੇ ਜਿਨ੍ਹਾਂ 'ਚ ਪੰਜਾਹ ਪੰਜਾਹ ਪਰਸੈਂਟ ਪੁਲਿਸ ਘੱਟ ਹੈਗੀ ਆ। ਕਈ ਥਾਣੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਵਿੱਚ ਥਾਣੇਦਾਰ ਹੀ ਹੈ ਨਹੀਂ ਗੇ, ਏ ਐਸ I rank ਦੇ ਐਨ ਜੀ ਓ ਹੀ ਹੈ ਨਹੀਂ ਗੇ। ਹੁਣ ਇੱਕ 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 ਲਾਅ ਹੈ ਕਿ ਜਿਹੜਾ ਪਰਚਾ ਹੈਗਾ ਉਹ ਏ ਐਸ I rank ਵੱਲੋਂ ਹੋਣਾ ਜਾਂ ਇੰਸਪੈਕਟਰ ਰੈਂਕ ਵੱਲੋਂ ਹੋਣਾ। ਜੇ ਥਾਣੇ 'ਚ ਏ ਐਸ I ਹੈ ਨਹੀਂ ਗੇ ਤੇ ਹੋਣਾ ਕਿੱਦਾਂ? ਭਰਤੀ ਵੀ ਬਹੁਤ ਘੱਟ ਹੋਈ ਹੈ ਮੁਲਾਜ਼ਮਾਂ ਦੀ, ਰਿਟਾਇਰਮੈਂਟ ਜ਼ਿਆਦਾ ਹੋ ਰਹੀ ਹੈ। ਉਹ ਮਾਨਸਿਕ ਤਣਾਅ ਕਰਕੇ ਨੌਕਰੀਆਂ ਤੋਂ ਪਹਿਲਾਂ ਵੀ ਕਈ ਮੁਲਾਜ਼ਮ ਛੱਡ ਕੇ ਜਾ ਰਹੇ ਨੇ, ਬਈ ਹੁਣ ਬਸ ਬਹੁਤ ਕਰ ਲਈ ਹੈ, ਮੇਰੇ ਤੋਂ ਨਹੀਂ ਹੋਣੀ, ਬਈ ਪ੍ਰੈਸ਼ਰ ਬਹੁਤ ਹੈ ਕੰਮ ਦਾ, ਕਿਉਂਕਿ ਚੌਵੀ ਘੰਟੇ ਦੀ ਡਿਊਟੀ ਹੈ ਨਾ। ਹੁਣ ਇੱਥੇ ਕੋਈ ਸਕੂਲ ਦੇ ਮਾਸਟਰ ਤਾਂ ਹੈ ਨਹੀਂ, ਸਵੇਰੇ ਨੌ ਵਜੇ ਆਏ ਤੇ ਪੰਜ ਵਜੇ ਘਰ ਚਲੇ ਗਏ, ਚਾਰ ਬਲਕਿ ਤਿੰਨ ਨੌ ਵਜੇ ਆ ਕੇ ਤਿੰਨ ਵਜੇ ਛੁੱਟੀ ਹੋ ਜਾਂਦੀ ਹੈ, ਹੈ ਨਾ? ਅਤੇ ਐਤਵਾਰ ਉੱਦਾਂ ਛੁੱਟੀ ਰਹਿਣੀ ਹੈ, ਤਿੰਨ ਵਜੇ ਤੋਂ ਬਾਅਦ ਘਰ ਰਹਿਣਾ। ਬੈਂਕ ਵਾਲਿਆਂ ਨੇ ਨੌ ਵਜੇ ਜਾਣਾ, ਪੰਜ ਵਜੇ ਛੁੱਟੀ ਕਰ ਲੈਣੀ ਆ। ਇਹਨਾਂ ਨੂੰ ਤਾਂ ਰਾਤੀ ਅੱਠ ਵਜੇ ਵੀ ਕਿਸੇ ਨੇ ਬੁਲਾ ਲੈਣਾ, ਆ ਜਾਓ ਜੀ, ਵੀ ਆਈ ਪੀ ਡਿਊਟੀ ਲੱਗ ਗਈ ਜੀ, ਚਲੋ ਪਹੁੰਚੋ ਜੀ, ਧਰਨਾ ਲੱਗ ਗਿਆ ਜੀ, ਉੱਥੇ ਅੱਗ ਲੱਗ ਗਈ ਜੀ, ਅਤੇ ਜਾਣਾ ਹੀ ਪੈਣਾ। ਇਸ ਕਰਕੇ ਮੈਂਟਲ ਰੂਪ 'ਚ ਸਟ੍ਰੈਸ 'ਚ ਵੀ ਬਹੁਤ ਹੈਗੇ ਆ।
ਮੈਨੂੰ ਲੱਗਦਾ ਕਿ ਇਹਨਾਂ ਦੀਆਂ ਸਟ੍ਰੈਸ ਕਲਾਸਿਸ ਵੀ ਬਹੁਤ ਲੱਗਣੀਆਂ ਚਾਹੀਦੀਆਂ ਹੈਗੀਆਂ, ਯੋਗਾ, ਪ੍ਰਾਣਾਯਾਮ ਰੈਗੂਲਰ ਇਹਨਾਂ ਦੀ ਕਲਾਸ ਦੇ ਸਰਟੀਫਿਕੇਟ ਹੋਣੇ ਚਾਹੀਦੇ ਆ, ਕਿਉਂਕਿ ਘੱਟ ਫੋਰਸ ਦੇ ਕੋਲੋਂ ਕੰਮ ਬਹੁਤ ਜ਼ਿਆਦਾ ਲਿੱਤਾ ਜਾ ਰਿਹਾ, ਉਹਦੇ ਕਰਕੇ ਜਿਹੜਾ ਇਹ ਸਾਰੇ ਸੂਬਿਆਂ ਦੇ ਵਿੱਚ ਇਹੀ ਹਾਲ ਹੈ। ਔਰ ਦੂਜੀ ਜਿਹੜੀ ਗੱਲ ਹੈਗੀ ਹੈ, ਰਾਜਨੀਤਿਕ ਦਖਲਅੰਦਾਜ਼ੀ ਬਹੁਤ ਵਧੀ ਹੋਈ ਹੈ, ਬਹੁਤ ਜ਼ਿਆਦਾ ਵਧੀ ਹੋਈ ਹੈ, ਇੰਨੀ ਵਧੀ ਹੋਈ ਹੈ ਪੁੱਛੋ ਕੁਛ ਨਾ, ਕਦੋਂ ਨਹੀਂ ਕੁਛ ਨਹੀਂ ਪਤਾ ਹੁੰਦਾ ਕਿਹਨੂੰ ਕਿਹਨੂੰ ਸਸਪੈਂਡ ਕਰ ਦੇਣਾ, ਕਿਹਦੇ ਕੋਲੋਂ ਖਫਾ ਹੋ ਜਾਣਾ, ਕਿਹਦੇ ਨਾਲ ਖੁਸ਼ ਹੋ ਜਾਣਾ, ਕਦੋਂ ਕਹਿ ਦੇਣਾ ਇਹਨੂੰ ਸਸਪੈਂਡ ਕਰ ਦਿਓ, ਕਦੋਂ ਕਹਿ ਦੇਣਾ ਇਹਨੂੰ ਬਹਾਲ ਕਰ ਦਿਓ। ਇਸ ਕਰਕੇ ਥੋੜ੍ਹਾ ਜਿਹਾ ਨਿਘਾਰ ਵੀ ਆਇਆ ਸਿਸਟਮ ਦੇ ਵਿੱਚ, ਲੇਕਿਨ ਫਿਰ ਵੀ ਮੈਂ ਕਹਿੰਦਾ ਜੀ ਸ਼ਲਾਘਾ ਬਈ ਕੰਮ ਤਾਂ ਫਿਰ ਚੱਲੀ ਜਾ ਰਿਹਾ, ਲਾਅ ਐਂਡ ਆਰਡਰ ਮੇਨਟੇਨ ਹੈਗਾ, ਲੇਕਿਨ ਜਿੱਥੇ ਲਾਅ ਐਂਡ ਆਰਡਰ ਇੰਨਾ ਵਧੀਆ ਮੇਨਟੇਨ ਆ ਉਹਦੀ ਮੈਂ ਸ਼ਲਾਘਾ ਕਰਦਾ। ਅਤੇ ਮੈਂ ਇਹਦੀ ਵੀ ਬੜਾ ਮਤਲਬ ਦੂਸਰੀ ਸਾਈਡ ਮੈਂ ਇਹ ਵੀ ਦੇਖਦਾ ਕਿ ਇਹੋ ਜਿਹੇ ਜਿਹੜੇ ਅਫਸਰ ਹੈ ਇਹ ਅਕਸ ਸਾਰੀ ਪੰਜਾਬ ਪੁਲਿਸ ਦਾ ਖਰਾਬ ਕਰਦੇ।
ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਹੁਣ SHO ਦੇ ਖਿਲਾਫ ਐਫ ਆਈ ਆਰ ਦੇ ਆਰਡਰ ਹੋ ਚੁੱਕੇ ਨੇ, ਅੱਗੇ ਕੀ ਕਾਰਵਾਈ ਹੁੰਦੀ ਹੈ, ਕਿ ਸਖਤ ਕਾਰਵਾਈ ਹੁੰਦੀ ਹੈ। ਐਗਜ਼ਾਮਪਲ ਸੈੱਟ ਕਰਨੀ ਬਹੁਤ ਜ਼ਰੂਰੀ ਹੈ ਕਿ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ, ਕਿ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਹੋਵੇ। ਬਾਕੀ ਕੀ ਕੁਝ ਹੁੰਦਾ ਉਹਦੇ ਨਾਲ ਦੇਖਣਾ ਹੋਵੇਗਾ। ਬਹੁਤ ਸ਼ੁਕਰੀਆ।